ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਮੇਰੇ ਬੇਨਤੀ ਹੈ ਆ, ਮੇਰੇ ਭਰਾ ਦੇ ਖੁਸ਼ੀ ਨੇ ਮੈਨੂੰ ਕੁਛ ਆਖਿਆ, ਮੈਂ ਇਹਦੇ ਨਾਲ 100% ਐਗਰੀ ਹਾਂ। ਇਹ ਮੇਰਾ ਭਰਾ 11 ਵਜੇ ਦਾ ਆਇਆ ਟੀਮ ਲੈ ਕੇ। ਜਿਹੜੀ ਵੀ ਟੀਮ, ਸਾਰੀਆਂ ਨਹੀਂ, ਜਿਹੜੀ ਵੀ ਟੀਮ ਤੰਗ ਕਰ ਰਹੀ ਹੈ, ਬਾਹਰ ਕਰ ਦਿਓ। ਜਿੱਦਾਂ ਮਰਜ਼ੀ ਬਣਾ ਲਓ, ਮੈਚ ਇੱਕ ਘੱਟ ਹੋ ਜਾਊਗਾ। ਕਰ ਦਿਓ, ਆਊਟ ਕਰ ਦਿਓ ਉਹਨੂੰ।
ਜੀ।
ਇਹ ਸਾਰੀਆਂ ਟੀਮਾਂ ਸਾਈਆਂ ਦੇ ਕੇ ਬੁਲਾਈਆਂ ਨੇ, ਕੋਈ ਟੀਮ ਫਰੀ ਨਹੀਂ ਬੁਲਾਈ। ਇਸ ਕਲੱਬ ਦਾ 1 ਕਰੋੜ ਰੁਪਏ ਦਾ ਬਜਟ ਹੈ ਅੱਜ।
ਬਿਲਕੁਲ ਜੀ।
ਅਗਰ ਜਿਹੜੇ ਇਹ ਲੋਕ ਵੇਖਣ ਆਏ ਆ ਨਾ ਅੱਜ, ਸੁਖਬੀਰ ਬਾਦਲ ਇਹਨਾਂ ਨੂੰ ਵੇਖਣ ਨੂੰ ਤੇ ਤਰਸਦਾ। ਮੈਂ ਨਹੀਂ ਚਾਹੁੰਦਾ ਕਿ Kabaddi ਵਾਲੇ ਵੀ ਇਹਨਾਂ ਨੂੰ ਦੇਖਣ ਨੂੰ ਤਰਸਣ, ਠੀਕ ਹੈ? ਇਹ ਮੇਰੀ ਬੇਨਤੀ ਹੈ, ਇਹਨਾਂ ਨੂੰ ਤੰਗ ਨਾ ਕਰੋ ਇਦਾਂ ਪਲੀਜ਼, ਇੱਥੇ ਬੁਲਾ ਕੇ ਸਤਿਕਾਰ ਕਰੋ। ਅਗਰ 2 ਮਿੰਟ ਚ ਨਹੀਂ ਆਉਂਦੇ ਤਾਂ ਕੋਈ ਫੈਸਲਾ ਰੱਖ ਲਓ। ਧਰਮਾ ਜੀ।
ਬਸ 2 ਮਿੰਟ ਦਾ ਸਮਾਂ ਦਿੱਤਾ ਭਾਜੀ ਆਪਾਂ।
ਇਹ 2 ਮਿੰਟ ਦਾ ਸਮਾਂ ਹੈ।
ਹਾਂ।
ਉਸ ਤੋਂ ਬਾਅਦ ਜੋ ਵੀ ਫੈਸਲਾ ਲੈ ਲਓ, ਮੈਨੂੰ ਮਨਜ਼ੂਰ ਹੈ।
ਬਸ ਠੀਕ ਹੈ ਜੀ।
ਕਲਸੀਆਂ ਦੀ ਟੀਮ ਦੇ ਵਾਸਤੇ ਸਿਰਫ 2 ਮਿੰਟ ਦਾ ਸਮਾਂ ਜੀ।